ਢਾਈ ਤਿੰਨ ਲੱਖ ਰੁਪਏ ਦੀ ਹੈ।
ਹੁਣ ਚੜਾਉਣਾ।
ਢਾਈ ਤਿੰਨ ਲੱਖ ਦੀ ਹੈ ਨਾ, ਕੰਮ ਵਾਲੇ ਬੰਦੇ ਲੋਕ ਖੜਨਾ ਨਹੀਂ ਚਾਹੀਦਾ ਹੈਗਾ।
ਵਿਹਲੇ ਬੰਦੇ ਨੂੰ ਨਹੀਂ ਖੜਨਾ ਚਾਹੀਦਾ।
ਸਹੀ ਗੱਲ ਹੈ।
ਮੈਨੂੰ ਪਤਾ ਖਿੱਚ ਲਈ।
ਉਹਦੇ ਉਹ ਲੱਗ ਰਹੇ ਨੇ
ਉਹ ਵਿਹਲੇ ਤਾਂ ਹੈਗੀ ਨੇ, ਉਹ ਕੋਲੇ ਬੈਠਾ, ਉਹਦਾ ਹੱਕ ਨਹੀਂ ਬੈਠਣ ਦਾ ਆਪਣੇ ਵਾਲਾ। ਤੇ ਮੈਂ ਉਹਦੀ ਕਹਤਾ ਨੂੰ ਮੈਂ ਕਿਹਾ ਬਾਈ ਜੇ ਤਾਂ ਕਸੀਆ ਚੱਕ ਕੇ ਲਿਆਓ, ਕਹਿੰਦਾ ਮੇਰੇ ਤਾਂ ਐਂ ਕਰਕੇ ਸੱਟ ਵੱਜ ਰਹੀ ਢੂਹੀ ਤੇ।
ਹੂੰ।
ਮੈਂ ਕਿਹਾ ਸਾਡੇ ਕੋਲੋਂ ਜਾ, ਪਿੱਛੇ ਜਾ।
ਸਹੀ ਗੱਲ ਹੈ।
ਸਾਡਾ ਕੰਮ ਚੱਲੇ ਜਾਣ ਦੇ। ਆ ਹੁਣ ਮੰਜੀ ਲਈ ਆਉਂਦਾ, ਥੋੜੀ ਚੱਲੂ ਕੰਮ।
ਐ ਨਹੀਂ ਕੰਮ ਚੱਲਦਾ ਹੈਗਾ, ਮੰਜਾ ਚੱਕ ਲੈ।
ਉਹ ਤੂੰ ਯਾਰ ਰਹਿਣ ਦੇ।
ਪੈਣ ਵਾਸਤੇ ਆਇਆ ਤੂੰ ਹੁਣ?
ਤੂੰ ਰਹਿਣ ਦੇ ਗੱਲ।
ਆਹ ਬੰਦਾ ਦੇਖ ਲਓ ਬਾਈ।
ਕੋਈ ਕੰਮ ਨਹੀਂ।
ਇਹ ਹੁਣ ਰੈਸਟ ਲਾਉਂਦਾ, ਦੁਪਹਿਰਾ ਹੋ ਗਿਆ, ਚੱਲ ਕੋਈ ਗੱਲ ਨਹੀਂ।
ਆਹ ਦੇਖ ਰਹੀ ਭੈਣ ਦੇ ਬੀੜੀ।
ਕੰਮਾਂ ਦੇ ਇਹਨਾਂ ਨੇ ਕੰਡੇ ਕੱਢ ਤੇ ਤੁਹਾਨੂੰ ਦਿਖਾਵਾਂਗੇ। ਇੱਥੇ ਨੇ ਸਬਜ਼ੀ ਗੁੱਡ ਰਹੇ ਨੇ, ਆਪਾਂ ਲਾ ਰਹੇ ਹਾਂ ਡਾਲ ਜੀਰੀ ਚ।
ਬੀੜੀ ਪੀਂਦੇ ਦੀ ਵੀਡੀਓ ਲਾਤੀ ਹੋਰੇ ਕਹਿੰਦਾ।
ਹੂੰ ਹੂੰ।
ਹੋਰ।
ਬੀੜੀ ਪਿੰਦੀ ਦੀ ਨਹੀਂ ਲਾਈ ਹੈਗੀ ਮੈਂ।
ਨਾ ਤੈ ਕਿਉਂ ਉੱਥੇ?
ਹਾਂ।
ਉਹਦਾ ਸਾਈਕਲ ਵਾਲੇ ਉਤਾਰ ਕੋਲੇ, ਸਾਰਾ ਕੋਲੇ।
ਉਹ ਤਾਂ ਹੋ- ਹੋਰ ਬੰਦੇ ਨੇ ਲਾਈ ਸੀਗੀ।
ਨਾ ਸੌ ਕਿਹੜਾ ਲਾਈ ਤੂੰ ਤਾਂ।
ਹੂੰ।
ਬਹਿ ਜਾ।
ਹਾਂਜੀ, ਵਧੀਆ ਵੀਡੀਓ ਲੱਗਦੀ ਹੈ ਤਾਂ ਆਪਣੇ ਕਮੈਂਟ ਕਰਿਆ ਕਰੋ। ਆ ਆ ਬੰਦੇ ਜੋਬਰ ਆਪਣੇ, ਇਹ ਸਬਜ਼ੀ ਗੁੱਡ ਰਹੇ ਨੇ।
ਪਹਿਲਾਂ ਕੁੱਪ ਲਾਏ ਨੀ ਕਦੇ।
ਕਸੀਏ ਲਿਆਉਣੀ ਸੀ ਆਪਾਂ ਨੇ ਓਏ।
ਕੁੱਪ ਲਾਏ, ਜੀਰੀ ਲਾਈ, ਬੱਟਾਂ ਪੋਚੀਆਂ, ਹੁਣ ਸਬਜ਼ੀ ਦੇ ਆ ਗਿਆ ਟਾਈਮ। ਆਪਾਂ ਜੀਰੀ ਦਿਖਾਵਾਂਗੇ ਆਪਾਂ ਸਾਰਾ।
ਹੁਣ ਚੌਲੇ, ਭਿੰਡੀ, ਟਿੰਡੀ
ਐਂ ਕਰੋ ਚੰਗਾ, ਜੇ ਜਾਓਗੇ ਆਪ ਗੁੱਟੀਆਂ ਚੱਕ ਕੇ ਲੈ ਜਾਓ, ਉੱਥੇ ਪਾਣੀ ਛੱਡ ਦਿਓ ਯਾਰ।
ਅੱਛਾ ਜੀ।
ਇਹ ਉਰੀ ਸੁੱਕ ਜਾਣੀ ਆ।
ਠੀਕ ਹੈ ਜੀ।
ਇਹ ਤਾਂ ਹੁਣ ਹੀ ਸੁੱਕਣੀਆਂ, ਛਿੱਟਣੀਆਂ ਪੈਣੀਆਂ।
ਹੈਂ?
ਨਾ ਨਾ, ਐ ਕੁਛ ਨਹੀਂ ਦਾ।
ਹਰ ਓਏ ਹੁਣ ਤਾਂ ਕਾਲੇ ਚਾਹ ਪੀ ਕੇ।
ਐਂ ਤਾਂ ਕੀ ਹੁੰਦਾ ਤਾਂ ਸਿੱਟਿਆ ਵਾ।
ਹਾਂ,
ਛੇ ਦਿਨ ਪਈ ਰਿਹਾ ਦੇਖ ਬਾਬਨ ਦੀ ਸਿੱਟੀ। ਕੋਈ
ਐਂ ਤਾਂ ਇਹਨੂੰ ਕੀ ਹੁੰਦਾ, ਘੰਟੇ ਚ ਤਾਂ ਕਿਤੇ ਤਾਂ ਨਾ ਹੋ ਜੇ ਇਹਨੂੰ।
ਹੁਣ ਤਾਂ ਉਹਦਾ ਕਰਕੇ ਆ ਉਹ ਐ ਵੀ
ਦਿਨ ਪਈ ਰਹੀ, ਉਹੀ ਜਾ ਕੇ ਅਸੀਂ ਲਾਤੀ
ਬਸ ਜਾਂਦੇ ਹੋਏ ਲੈ ਜਾਓ।
ਫੇਰ।
ਭੈਣ ਚੋਦ ਡੁੰਡੇ ਬਾਰੇ।
ਹਾਂ ਚਲੋ ਮਿੱਤਰੋ, ਦਿਖਾਉਣਾ ਤੁਹਾਨੂੰ ਚਾਹ ਪਾਣੀ ਪੀ ਕੇ ਵੀਡੀਓ ਨਾ। ਪੀ ਲਈਏ ਚਾਹ ਪਾਣੀ। ਘਰ ਆਇਆ ਪੈ ਰਿਹਾ ਸੀਗਾ, ਇਹ ਤਾਂ ਕਰਦੇ ਅੱਜ ਹੱਲ ਲਾਉਣੇ ਜੀਰੀ ਚ। ਲੈ ਕੁੰਡੀਆਂ ਚੱਕਤੀਆਂ, ਆਲੇ ਦੁਆਲੇ ਲਾਈ ਜਾਂਦੇ ਮਿੱਤਰੋ। ਤੂੰ ਕਾਹ ਦਾ ਜੋਬਰ ਸਾਡਾ ਮਿਹਨਤੀ ਮੁੰਡਾ ਇਹ, ਸੱਦਿਆ ਸੀ ਨੇ ਵਿਚਾਲੋ। ਮੈਂ ਕਿਹਾ ਚੱਲ ਪਾਣੀ ਪੂਣੀ ਪੀ ਲੈ ਭਾਈ, ਕੰਮ ਕਰਦਾ ਵਾਲਾ, ਕਰੀਏ ਕੀ, ਜ਼ੋਰ ਹੀ ਵਾਲਾ ਮਾਰਦਾ ਮੁੰਡਾ। ਦੇਖਾ ਇਹ ਲੋਰ ਲਾਰ ਸਾਰੀ ਵਿੱਚ ਹੀ ਰਵੇੜੀ ਹੋਈ ਹੈ ਜੋਬਰ ਨੇ, ਇੱਕ ਪੰਜ ਤਾਂ ਇੱਕ ਥੱਲੇ ਹੈ, ਹਨਾ ਬਈ? ਜ਼ੋਰ ਹੀ ਵਾਲਾ ਮਾਰਦਾ ਮਹਾ ਇੰਜਨ, ਹਨਾ? ਬਾਲਾ ਜ਼ੋਰ ਮਾਰਦਾ ਨਾ। ਕੀ ਲਾਉਣ ਵਾਲੇ ਡਿੱਕੀਆਂ ਦੇ ਨੇ ਕਿ ਤੂੰ ਦਮ ਲੈ ਕੇ ਪੁੱਜਦੀ, ਨਾਲੇ ਮੜਾ ਚਾਚਾ ਪੁੱਜ ਦੂਗਾ, ਲਵੇ ਲਾ ਦੂਗਾ ਤੈਨੂੰ, ਘੱਟ ਜੂ ਤੇਰਾ ਕੰਮ, ਹਨਾ?
ਹੋਰ ਇਹ ਦੁਆ ਕੱਦੂ ਕਰਦਾ ਬਸ ਤਗੜੀਆਂ ਖਿੱਚ ਦੂ।
ਹਾਂ, ਪੀਣ ਪਾਣੀ ਪੀ ਲੈ। ਇਹਨੇ ਮੈਂ ਕਰਦਾ ਹਾਂ ਲੋਟ ਮੜਾ ਕਹੀ ਮੰਗਾਈ ਆ ਮੁੰਡੇ ਤੋਂ, ਸਾਡੀ ਮੇਰੀ ਕਹੀ ਉਹ ਦੂਰ ਪਈ ਹੈਗੀ ਉਧਰ। ਮਿੱਤਰੋ ਅੱਜ ਹੀ ਘਰ ਬੰਦ ਕਰਿਆ ਸੀ ਪਾਣੀ, ਇਹ ਚ ਜੀਰੀ ਲਾਈ, ਅੱਜ ਫੇਰ ਖੁੱਲ ਗਿਆ। ਟਿੱਬਿਆਂ ਦੇ ਵਾਹਣ ਦਾ ਕੀ ਕਰੀਏ ਮਿੱਤਰੋ। ਹਜੇ ਜੀਰੀ ਅੱਧੀ ਜੀਰੀ ਤਾਂ ਵਿੱਚ ਹੀ ਤੁਰ ਗਈ ਭੈਣ ਦੀ, ਉਹ ਵੀ ਇਕੱਠੀ ਕਰ ਲਈ ਹਰ ਕੇ ਮੈਂ, ਉਹ ਪਿੰਡ ਵਾਲ ਜੀ। ਚਲ ਹੋਰ ਕੀ ਹੈ, ਹੋਰ ਥੋੜਾ ਜਿਹਾ ਜ਼ੋਰ ਮਾਰ ਲਾਂਗੇ।
ਆ ਦੇਖੋ, ਪਾਣੀ ਪਾਣੀ ਫੇਰ ਕਰਤਾ। ਟਿੱਬਿਆਂ ਦੇ ਵਾਹਣਾਂ ਦੇ ਬਈ ਬਾਈ ਹੀ ਫਾਇਦੇ ਨੇ, ਗਿਫਟ ਮਿਲਦੇ ਹੀ ਰਹਿੰਦਾ ਥੋੜੇ ਟਾਈਮ ਬਾਅਦ। ਆ ਇੰਨਾ ਸਾਰਾ ਅਸੀਂ ਨਵਾਇਆ ਹੋਇਆ, ਉਹ ਤੋਂ ਵੱਡਾ ਘਰ ਪੈ ਗਿਆ ਸੀ। ਹੁਣ ਦੁਬਾਰਾ ਕੇ ਫੇਰ ਉਹੀ ਵੱਟ ਜੀ ਖੜੀ ਕਰੀ ਆ, ਪਹਿਲਾਂ ਬੰਦ ਕਰਤੀ ਸੀ। ਮੈਂ ਕਿਹਾ ਚੱਲ ਹੁਣ ਤਾਂ ਅੱਠ ਗਿਆ, ਸਹੀ ਚੱਲੂਗਾ। ਮੈਂ ਉੱਥੇ ਕੀੜਿਆਂ ਦਾ ਭਾਉਣਾ ਹੈ। ਕਮੈਂਟ ਜ਼ਰੂਰ ਕਰਕੇ ਦੱਸਿਓ ਮਿੱਤਰੋ ਵੀ ਉਹਨਾਂ ਕਰਕੇ ਤਾਂ ਨਹੀਂ ਟੁੱਟਦਾ ਕਿਤੇ। ਮੈਨੂੰ ਸ਼ੱਕ ਪੈ ਰਿਹਾ ਵੀ ਉਹਨਾਂ ਦਾ ਪਾਉਣ, ਉਹਨਾਂ ਦੀ ਖੱਡ ਹੋਊ ਉੱਥੇ। ਚੂਹਾ ਕੱਲਾ ਤਾਂ ਮਰ ਜਾਂਦਾ ਨਹੀਂ ਹੁਣ, ਇਹ ਪਤੰਦਰ ਮਰਦੇ ਹੀ ਨੇਗੇ। ਚਲੋ ਜੋ ਵੀ ਹੈ, ਹੁਣ ਪੌਦ ਪੱਟ ਕੇ ਲੈ ਜਾਂਦੇ ਉੱਥੇ ਜੀਰੀ ਸ਼ੈਡਾਂ ਗੱਲਾਂ ਤੇ ਲਾਈ ਜਾਂਦੇ ਸੀ। ਇੱਥੋਂ ਪੱਟ ਲੈਂਦੇ ਪੰਜ ਸੱਤ ਗੁੱਛੀਆਂ, ਦੇਖਦੇ ਹਾਂ ਚੱਲ ਫਿਰ ਕੀ ਬਣੂਗਾ। ਲੱਗ ਰਹੇ ਨੇ ਜੋਬਰ ਹੈਂ। ਹੂੰ ਆਪਣੇ ਵਾਲਾ ਤਾਂ ਕੰਮ ਹੁਣ ਠੰਡਾ ਪੈ ਗਿਆ, ਡਾਲਾਂ ਵਾਲਾ ਤਾਂ ਹੁਣ ਤਾਂ। ਦੇਖੋ ਮਿੱਤਰੋ, ਸਬਜ਼ੀ ਦੀ ਇਹਨਾਂ ਨੇ ਗੱਲ ਬਣਾ ਦੀ ਏ, ਕੜ ਕੜ ਕੱਖ ਨਾ ਢੇਰ ਲਾਤੇ ਹੈਂ।
ਝਿੜੀ ਵਾਲੇ ਨੇ। ਉਹ ਝਿੜੀ ਵਾਲੇ ਆ ਜਬੜੇ।
ਯੈਸ ਯੈਸ, ਦੇਖ ਸਾਰੀ ਸਬਜ਼ੀ ਦਿਖਾਉਂਦੇ ਆ। ਦੇਖੋ ਬਈ, ਕੜ ਕੜ ਕੱਖ ਧਰਤੇ ਨਾ ਤਾਂ ਗੱਲ ਬਣਾਈ ਵੀ ਐ ਜੋਬਰਾਂ ਨੇ।
ਲੱਗਦਾ ਗਏ ਦੋ ਚੱਲ ਕੇ ਭੁੱਕੀ ਦੇ।
ਹਾਂ, ਪਾਈਆ ਭੁੱਕੀ ਲੱਗਦਾ ਹੈਗੀ। ਪਾਈਆ ਪਾਈਆ ਭੁੱਕੀ ਕੰਮ ਕਰ ਗਈ ਨਾ, ਕੰਮ ਕਰ ਗਈ ਬਈ ਪਾਈਆ ਭੁੱਕੀ। ਦੇਖੋ ਜਮਾ, ਦੇਖੋ ਇਹ ਦੱਸਦੇ ਨੇ, ਇਹਦਾ ਪਤਾ ਲੱਗਦਾ ਯਾਰ, ਇਹਦਾ ਬੋਲਦੀ ਆ ਮੂਰੇ ਨਾ ਵੀ ਹਾਂ ਕਰਿਆ ਕੁਛ ਬੰਦਿਆਂ ਨੇ।
ਪਹਿਲਾਂ ਕੰਮ ਕਰ।
ਹੂੰ ਫੇਰ ਹੀ ਨਿਕਲਦੇ ਨੇ ਹਨਾ,
ਵਧੀਆ ਜਾਣਾ ਜੋ ਕੱਖ। ਹਾਂ।
ਜੜਾਂ ਚੋਂ ਕੱਖੋਂ ਤਾਂ ਨਿਕਲਦੇ ਨਹੀਂ ਹੈਗੇ, ਕਿਸੇ ਗੱਲ ਨਾਲ ਹੀ ਨਿਕਲਦੇ ਨੇ ਨਾ।
ਹਾਂ, ਉਸੇ ਉਹੀ ਪਾਉਂਦੇ ਹੱਥ।
ਹਾਂ, ਉਹ ਕਹਿੰਦੀ ਵੀ ਆ ਜਾ।
ਉਹੀ ਹੱਥ ਪਾਉਂਦੇ ਵੀ ਆਹ ਖਿੱਚ।
ਹੂੰ
ਇੱਥੇ ਲਾਉਣੇ ਵੀ ਬਾਈ ਹੈ।
ਸਹੀ ਗੱਲ ਹੈ, ਇਹ ਤਾਂ ਗੱਲ ਹੈ। ਆ ਦੇਖੋ, ਲੱਗਣ ਤਾਂ ਲੱਗ ਗਈ ਸਬਜ਼ੀ ਆਪਣੀ, ਭਿੰਡੀ ਲੱਗ ਰਹੀ ਹੈਗੀ।
ਅੱਛਾ ਹੁਣ
ਉਹ ਅੱਜ ਦੁਕਾਨ ਤੇ ਆਏ ਬਹੁਤ ਦਿਨਾਂ ਬਾਅਦ। ਦੁਕਾਨ ਕਰਦੇ ਆ ਹੁਣ ਆਫ, ਚੱਲਦੇ ਆ ਘਰ ਨੂੰ ਹਨਾ ਲੱਕੇ। ਹੋਰ ਹੁਣ ਆਫ ਕਰ ਹੁਣ, ਬਹੁਤ ਟਾਈਮ ਹੋ ਗਿਆ, ਨੌ ਵੱਜ ਗਏ। ਦੇਖੋ ਟਾਈਮ ਵਿੱਚ ਦਿਖਾਈਏ ਜੇ ਦੇਖੂਗਾ। ਹਾਂ, ਦੀਂਦਾ ਤਾਂ ਹੈਗਾ ਮਾੜਾ ਜਿਹਾ, ਦੀਂਦਾ
ਪੂਰਾ।
ਚੱਲ ਵੀ ਆਲੂ ਸਾਮੀ ਜਾਂਦਾ।
ਸਹੀ ਹੈ, ਡਿੱਗ ਪੈਣਗੇ। ਸਕੀਮ ਲਾਉਂਦਾ ਫੌਜੀ ਵੀ ਡਿੱਗ ਪੈਣਗੇ ਐਵੇਂ ਫਿਰ।
ਆ ਤਾਂ ਇੰਨੇ ਕੁ ਬਸ ਹੋਰ।
ਪਹਿਲੀ ਧਰਦੀ ਹਨਾ ਲੱਖੇ? ਫੌਜੀ ਸਕੀਮ ਲਾ ਰਿਹਾ। ਅੱਜ ਤਾਂ ਸਬਜ਼ੀ ਸੂਜੀ ਵੀ ਗੁੱਡਦੀ। ਅੱਜ ਤਾਂ ਦੋ ਪਾਸੇ ਕੰਮ ਚੱਲਦਾ ਸੀ, ਦਾਲ ਲਾਉਣ ਵਾਲਾ ਅੱਡ ਚੱਲਦਾ ਸੀ, ਸਬਜ਼ੀ ਗੁੱਡਣ ਵਾਲਾ ਅੱਡ।
ਓਏ, ਉਹਦੇ ਨਾਲ ਕਰਾ ਦਿਆ ਕਰ ਮਾੜਾ ਮੋਟਾ।
ਕਲੋਜ਼ਿੰਗ ਹੋ ਗਈ। ਇੱਥੇ ਕਰਦੇ ਆਪਾਂ ਵਲੌਗ the and ਮਿੱਤਰੋ। ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਆਪਣੇ ਨੂੰ ਕਰੋ ਫੋਲੋ। ਓਕੇ ਜੀ।